ਜੀ ਅਸੀਂ ਦਰਬਾਰ ਸਾਹਿਬ ਆਏ ਆ ਸਾਡੀ ਫਿਲਮ ਆਰੀ ਆ ਅਸੀਂ ਗੁਰੂ ਦੀ ਨਗਰੀ ਚ ਬlesings ਲੈਣ ਆਏ ਆ ਸਾਡੀ ਇੱਕ ਕੁੜੀ ਫਿਲਮ ਆਰੀ ਆ ਤੇ ਮੈਂ ਚਾਹੁੰਨੀ ਆ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਸਾਡੀ ਫਿਲਮ ਸੁਪਰ ਡੂਪਰ ਹਿੱਟ ਹੋ ਜੇ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਤਿਆਰ ਕਰਦੇ ਨੇ ਜਿਹਨਾਂ ਦੇ ਤੁਸੀਂ ਫੀਡਬੈਕ ਚਾਹੀਏ ਜੇ ਹੁਣ ਤੁਹਾਡਾ ਬੋਕਰ ਗਿਆ ਤੇ ਫੀਡਬੈਕ ਕਿੱਦਾਂ ਦਾ ਲੱਗ ਰਿਹਾ ਬਹੁਤ ਵਧੀਆ ਲੱਗਦਾ ਪਹਿਲਾਂ ਮੈਂ ਗਈ ਸੀ ਫਿਰ ਹੁਣ ਮੇਰਾ ਬ੍ਰਦਰ ਉੱਥੇ ਰੌਣਕਾ ਲ ਆ ਰਿਹਾ ਤੇ ਮੈਂ ਚਾਹੁੰਦੀ ਸਾਰੇ ਪੰਜਾਬੀ ਉਹਨੂੰ ਸਪੋਰਟ ਕਰੋ ਆਪਣੇ ਘਰ ਦਾ ਬੰਦਾ ਇਹ ਪੰਜਾਬੀ ਫਿਲਮਾਂ ਜੀ ਪਹਿਲਾਂ ਵੀ ਤੁਹਾਡੀ ਫਿਲਮਾਂ ਆਈਆਂ ਨੇ ਕਿੰਨਾ ਕੁ ਪਿਆਰ ਚਾਹਦੇ ਜੀ ਪੰਜਾਬ ਦੇ ਲੋਕਾਂ ਕੋ ਵੀ ਤੁਹਾਡੀ ਇਸ ਫਿਲਮ ਨਾਲ ਧਿਆਨ ਉਮੀਦ ਤਾਂ ਪੂਰੀ ਆ ਕਿਉਂਕਿ ਅਸੀਂ ਬਹੁਤ ਸੋਹਣੀ ਫਿਲਮ ਬਣਾਈ ਆ ਇਹਦੇ ਚ ਤੁਹਾਨੂੰ 1950 ਤੋਂ 2025 ਦੀ ਸਟੋਰੀ ਆ ਤੁਹਾਨੂੰ ਦੇਖਣ ਚ ਬਹੁਤ ਸਾਰੇ ਸ਼ੇਡਸ ਆ ਤੁਹਾਨੂੰ ਦੇਖਣ ਚ ਮਜ਼ਾ ਆਊਗਾ ਇਹ ਸਾਰੀ ਸ਼ੂਟ ਇੰਡੀਆ ਚ ਹੀ ਇੰਡੀਆ ਦੇ ਬਾਹਰ ਨਹੀਂ ਆਪਣੇ ਚੰਡੀਗੜ੍ਹ ਚ ਹੋਈ ਐ ਸਾਰੀ ਸ਼ੂਟ ਐਂਡ ਪੂਰਾ ਵਧੀਆ ਆਪਣਾ ਮਾਹੌਲ ਆ ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਪੰਜਾਬ ਦੇ ਮੈਡਮ ਸਾੜਾ ਯਾਰ ਵੱਡੀ ਗਿੰਤੀ ਦੇ ਫਿਲਮ ਨਰਸੀ ਦੇ ਲੋਕਾਂ ਨੇ ਜ਼ਮੀਨੀ ਪੱਧਰ ਤੇ ਆ ਕੇ ਮਦਦ ਕੀਤੀ ਕਿਵੇਂ ਦੇਖੀ ਤੁਸੀਂ ਪੰਜਾਬ ਦੇ ਸੀ ਜਦੋਂ ਕਲਾਕਾਰਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਐਂਡ ਮੈਂ ਵੀ ਪੂਰੀ ਕੋਸ਼ਿਸ਼ ਕੀਤੀ ਸੀ ਆਪਣੀ ਐਂਡ ਸਾਡੇ ਤੋਂ ਜਿੰਨਾ ਹੋ ਸਕਿਆ ਅਸੀਂ ਕੀਤਾ ਤੇ ਦੂਸਰੀ ਗੱਲ ਪਹਿਲਾਂ ਸਾਡੀ ਫਿਲਮ 19 ਸਤੰਬਰ ਨੂੰ ਆਉਣੀ ਸੀ ਪੰਜਾਬ ਦੇ ਹਾਲਾਤਾਂ ਕਰਕੇ ਇਹ 31 ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ